ਜੋ ਜੀ ਸ੍ਰੀਮਾਨ ਜੀ ਅਸੀਂ ਬਟਿੰਡਾ ਜ਼ਿਲ੍ਹੇ ਦੇ ਪਿੰਡਾਂ ਨਾਲ ਸੰਬੰਧਤ ਸਮੂਹ ਕਿਸਾਨ ਆਪ ਜੀ ਨੂੰ ਬੇਨਤੀ ਕਰਦੇ ਹਾਂ ਕਿ ਬਟਿੰਡਾ ਜ਼ਿਲ੍ਹੇ ਦੇ ਬਲਾਕ ਸੰਗਤ ਬਟਿੰਡਾ ਅਤੇ ਭਗਤਾ ਦੇ ਵੱਡੀ ਗਿਣਤੀ ਦੇ ਪਿੰਡਾਂ ਵਿੱਚ ਪਿਛਲੇ ਦਿਨੀ ਹੋਈ ਬੇਮੌਸਮੀ ਬਰਸਾਤ ਅਤੇ ਗੜੇਮਾਰੀ ਨੇ ਜਿੱਥੇ ਕਣਕ ਸਰੋਂ ਹਰੇ-ਚਾਰੇ ਦੀ ਫਸਲ ਦਾ ਭਾਰੀ ਨੁਕਸਾਨ ਕੀਤਾ ਉੱਥੇ ਹੀ ਚੱਕਰਵਾਤੀ ਤੂਫਾਨ ਨਾਲ ਮਕਾਨਾਂ ਛੱਟਾਂ ਘਰਾਂ ਦੇ ਦਰਾਰੂ ਪਸ਼ੂਆਂ ਦਾ ਵੀ ਵੱਡੀ ਪੱਧਰ ਤੇ ਜਾਨੀ ਤੇ ਮਾਲੀ ਨੁਕਸਾਨ ਹੋਇਆ ਹੈ ਇਸ ਦੌਰਾਨ ਹੋਈ ਗੜੇਮਾਰੀ ਨੇ ਸਰੋਂ ਦੀਆਂ ਫਲਗਾਂ ਤੇ ਕਣਕ ਦੀਆਂ ਬੰਦੀਆਂ ਨੂੰ ਬਿਲਕੁਲ ਹੀ ਤੋੜ ਦਿੱਤਾ ਹੈ ਗੜੇਮਾਰੀ ਨਾਲ ਪ੍ਰਭਾਵਿਤ ਖੇਤਾਂ ਦੀ ਇਹ ਹਾਲਤ ਹੈ ਕਿ ਉਹਨਾਂ ਖੇਤਾਂ ਵਿੱਚੋਂ 2 ਤੋਂ 4 ਮਾਣ ਤੱਕ ਕਣਕ ਹੋਣ ਦੀ ਵੀ ਆਸ ਉਮੀਦ ਨਹੀਂ ਪਰਵਾਹ ਅਕੇਤਾਂ ਵਿੱਚੋਂ ਪਸ਼ੂਆਂ ਦੇ ਚਾਰੇ ਦੀ ਟੂਰੀ ਦੀ ਸਮੱਸਿਆ ਵੀ ਦਰਪੇਸ਼ ਹੈ ਖੇਤੀ ਲਾਗਤ ਵਾਸਤਾ ਮਹਿੰਗੀਆਂ ਹੋਣ ਕਰਕੇ ਪਹਿਲਾਂ ਹੀ ਕਰਜ਼ੇ ਤੇ ਨਪੀੜੀ ਕਿਸਾਨੀ ਇਹ ਸੰਕਟ ਝੱਲਣ ਤੋਂ ਸਮਰੱਥਾ ਇਸ ਲਈ ਅਸੀਂ ਆਪ ਜੀ પાસે ਮੰਗ ਕਰਦੇ ਹਾਂ ਕਿ ਤੂਫਾਨ ਨਾਲ ਹੋਏ ਨੁਕਸਾਨੇ ਨੁਕਸਾਨੇ ਘਰਾਂ ਤੇ ਪਸ਼ੂਆਂ ਦਾ ਤੁਰੰਤ ਸਰਵੇ ਕਰਕੇ ਪੀੜਤਾਂ ਨੂੰ ਜੋਗਮਾਨ ਮਦਦ ਦਿੱਤਾ ਜਾਵੇ ਅਤੇ ਗੜੇ ਮਾਰੀ ਤੋਂ ਪ੍ਰਭਾਵਿਤ ਖੇਤਾਂ ਦੀ ਤੁਰੰਤ ਗਰਦਾਬ ਰਿਕਰ ਕਾਰਵਾਈ ਜਾਵੇ ਅਤੇ ਘੱਟੋ ਘੱਟ 50000 ਰੁਪਏ ਪ੍ਰਤੀ ਏਕੜ ਦਾ ਮਾਵਜਾ ਕਾਟਕਾਰ ਦੇ ਖਾਤੇ ਵਿੱਚ ਪਾਇਆ ਜਾਵੇ ਅਸੀਂ ਆਪ ਜੀ ਦੇ ਧੰਨਵਾਦੀ ਹੋਵਾਂਗੇ ਵੱਲੋਂ ਭਾਰਤੀ ਕਿਸਾਨ ਯੂਨੀਅਨ ਇਕਤਾ ਗਰਾਹਾ ਬੀਕੇ ਜੋ ਡਕੌਂਦਾ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਲક્ષਣਪਾਰ ਇਹਨਾਂ ਤਿੰਨੇ ਜਥੇਬੰਦੀਆਂ ਦੇ ਸਾਡੇ ਆਗੂਆਂ ਦੇ ਦਸਤਖਤ ਅਧਿਰਕਾਰਗਤ ਨੂੰ ਬੇਨਤੀ ਕਰਦੇ ਹਾਂ ਵੀ ਇਸ ਗੱਲ ਦਾ ਵਿਸ਼ਵਾਸ ਇੱਕ ਸ਼ਬਦ ਬਟੇਕੇਰ ਕੋਲੋਂ ਜੀ ਕਿਸਾਨ ਭਰਾ ਆਏ ਨੇ ਅੱਜ पिछले दुनिया जहिड़ी गड़ेमारी हुई आहे बेमौसमी बरसात हुई आहे बहुत नुक़सान हुया मै बि प्राया गुल पटवारीअ तो काफ़ी नुक़सान आहे जो बि हदातां आणगी उहो मुताबक जल्दी त जल्दी कारवाई किथी जा चीज़ सारे भरोसा दादा जो हिदायता आणगी 38ਵਾਂ ਦਰਜੇ ਦੇ ਅਧਿਕਾਰ ਦੇ। ਹਾਂਜੀ ਕੀ ਨਾਮ ਆ ਤੁਹਾਡਾ ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਅੱਜ ਡੀਸੀ ਦਫ਼ਤਰ ਦੇ ਅੱਗੇ ਪ੍ਰਦਰਸ਼ਨ ਕਰ ਰਹੇ ਹੋ? ਹ ਮੇਰਾ ਨਾਮ ਸ਼ੰਗਾਰਾ ਸਿੰਘ ਮਾਨਾ ਮੈਂ ਭਾਰਤੀ ਕਿਸਾਨ ਜੁਨੂ ਇਕਤਾ ਗੁਰਾਂ ਖਾਂ ਦਾ ਜ਼ਿਲ੍ਹਾ ਪ੍ਰਧਾਨ ਬਠਿੰਡੇ ਦਾ। ਅੱਜ ਅਸੀਂ ਤਿੰਨ ਕਿਸਾਨ ਜਥੇਬੰਦੀਆਂ ਵੱਲੋਂ ਜਿਦੇ ਵਿੱਚ ਬੀਕੇ ਜੁ ਇਕਤਾ ਗੁਰਾਂ ਖਾਂ, ਬੀਕੇ ਜੁ ਇਕਤਾ ਡਕੌਂਦਾ ਮਨਜੀਤ ਧਨੇਰ, ਦੀਗ ਵਾਈਵਾਲੀ ਤੇ ਅ ਕ੍ਰਾਂਤੀਕਾਰੀ ਕਿਸਾਨ ਜੁਨੀਆਂ ਤਿੰਨ ਜਥੇਬੰਦੀਆਂ ਦੇ ਸਾਂਝੇ ਸੱਦੇ ਤਹਿਤ ਸਾਰੇ ਜ਼ਿਲ੍ਹਾ ਹੈੱਡਕੁਆਰਟਰਾਂ ਦੇ ਅੱਜ ਰੋਸ ਮਜਾਰੇ ਕਰਨੇ ਆ ਜਿਦੇ ਵਿੱਚ ਅੱਜ ਸਾਡੀਆਂ ਮੰਗਾਂ ਦਿੱਲੀ ਅੰਦੋਲਨ ਦੀਆਂ ਰਹਿੰਦੀਆਂ ਮੰਗਾਂ ਜੋ ਜ਼ਬਰ ਹੋਇਆ ਪਿਛਲੇ ਦਿਨੀ ਹਰਿਆਣੇ ਦੇ ਬਾਰਡਰਾਂ ਤੇ ਉਹ ਜ਼ਬਰ ਦੇ ਖਿਲਾਫ ਤੇ ਨਾਲ ਜਿਹੜਾ 14 ਤਰੀਕ ਨੂੰ ਐਸਕੇਐਮ ਦਾ ਸੱਦਾ ਹੈ ਦਿੱਲੀ ਚੱਲੂ ਦਾ ਉਹਦੀਆਂ ਤਿਆਰੀਆਂ ਵਜੋਂ ਅੱਜ ਸਾਰੇ ਜ਼ਿਲ੍ਹਾ ਹੈੱਡਕੁਆਰਟਰਾਂ ਦੇ ਰੋਸ ਮਜਾਰੇ ਕਰਕੇ ਧਰਨੇ ਦੇ ਕੇ ਐਲਾਨ ਸੀ ਉਹਦੇ ਸੱਦੇ ਤਹਿਤ ਜ਼ਿਲ੍ਹਾ ਬਠਿੰਡਾ ਵੱਲੋਂ ਤਿੰਨੇ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਅਸੀਂ ਅੱਜ ਇੱਥੇ ਬਠਿੰਡਾ ਡੀਸੀ ਨੂੰ ਮੰਗ ਪੱਤਰ ਵੀ ਦੇਣਾ ਕਿਉਂਕਿ ਪਿਛਲੇ ਦਿਨ ਜੋ ਘੜੇਮਾਰੀ ਹੋਈ ਹੈ ਫਸਲਾਂ ਦਾ ਮਕਾਨਾਂ ਦਾ ਪਸ਼ੂਆਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਉਹ ਮੰਗ ਪੱਤਰ ਦੇਣ ਤੋਂ ਬਾਅਦ ਅਸੀਂ ਸ਼ਹਿਰ ਦੇ ਵਿੱਚ ਰੋਸ ਮੁਜ਼ਾਹਰਾ ਕਰਕੇ ਅੱਜ ਅਸੀਂ ਆਪਦਾ ਉਹ ਜਿਹੜਾ ਚੱਲ ਰਿਹਾ ਅੰਦੋਲਨ ਆ ਉਹਦੇ ਨਾਲ ਇੱਕ ਜੁੜਤਾ ਦਿਖਾਉਣ ਦਾ ਐਸਾ ਕੀਤਾ ਉਹਦੇ ਮੁਤਾਬਕ ਹੈ ਜਿਹਦਾ ਪ੍ਰੋਗਰਾਮ ਕੀਤਾ ਸੀ ਤੁਹਾਡੇ ਵੱਲੋਂ ਇੱਕ ਜੁੜਤਾ ਦੀ ਗੱਲ ਕੀਤੀ ਜਾ ਰਹੀ ਹੈ ਪਰ ਕੋਈ ਸੰਕੇਤ ਮਿਲ ਨਹੀਂ ਰਹੇ ਹੈਗੇ ਜੇਕਰ ਗੱਲ ਕੀਤੀ ਹੈ ਸੰਜੋਤ ਕਿਸਾਨ ਮੋਰਚਾ ਆਪਣਾ ਵੱਖਰਾ ਪ੍ਰੋਗਰਾਮ ਦੇ ਰਿਹਾ ਹੈ 11 ਰਾਜਨੀਤਿਕ ਆਵਾਜ਼ ਦੇ ਨਹੀਂ ਨਹੀਂ ਹਰ ਸਾਰੀ ਲੜਾਈ ਦੇ ਮੈਦਾਨ ਚ ਤਾਂ ਹੈਗੀ ਹੈ ਨਾ ਠੀਕ ਹੈ ਜੀ ਪਹਿਲੀ ਗੱਲ ਅੱਜ ਦੇਖੋ ਸੀ ਆ ਇੱਕ ਜੁੜ ਕੇ ਬੈਠੇ ਆ ਤਿੰਨ ਅੱਜ ਤਾਂ ਜਿੱਥੇ ਬੈਠेंगे ਬੈਠਕਾਂ ਕੱਲ ਨੂੰ ਸ਼ੀ ਹੋ ਸਕਦੇ ਆ ਉਸ ਤੋਂ ਬਾਅਦ ਸਾਰੀਆਂ ਹੋ ਸਕਦੇ ਆ ਤੁਸੀਂ ਯਾਦ ਕਰੋ ਪਿਛਲਾ ਅੰਦੋਲਨ ਦਿੱਲੀ ਅੰਦੋਲਨ ਵੇਲੇ ਕਿਰਾਂ ਦੇ ਵੱਖ- ਆਏ ਹੁੰਦੇ ਹੁੰਦੇ ਇਕੱਠੇ ਤੁਸੀਂ ਦੇਖੋ ਇਹ 빅 ਟੋਟਲ ਜਥੇਬੰਦੀਆਂ ਅੱਜ ਲੜਾਈ ਦੇ ਮੈਦਾਨ 'ਚ ਘਰੇ ਤਾਂ ਕੋਈ ਨਹੀਂ ਬੈਠਾ ਸਾਰੀਆਂ ਜਥੇਬੰਦੀਆਂ ਮੈਦਾਨ 'ਚ ਆ ਠੀਕ ਹੈ ਤਰੀਕਾ ਲੜਨ ਦਾ ਆਪ ਦਾ ਆਪ ਦਾ ਸਬਦ ਜਿਵੇਂ ਦੋ ਫੋਰਮਾਂ ਵੱਲੋਂ ਉੱਥੇ ਬਾਰਡਰਾਂ ਤੇ ਸੱਦਾ ਦਿੱਤਾ ਹੋਇਆ ਉੱਥੇ ਬੈਠੇ ਆ ਦਿੱਲੀ ਜਾਣ ਦਾ ਸੀ ਨਹੀਂ ਜਾਣ ਦਿੱਤਾ ਉਹਨਾਂ ਨੂੰ ਉਹਨੇ ਜਬਰ ਕੀਤਾ ਜਦੋਂ ਉਹਨਾਂ ਦਾ ਜਬਰ ਹੋਇਆ ਸਾਰੇ ਐਸ ਕੇ ਮੱਡ ਆਪ ਦੇ ਤੌਰ ਤੇ ਲੜੀ ਜਾਂਦਾ ਅੱਡ ਅੱਡ ਜਥੇਬੰਦੀਆਂ ਵੀ ਆਪ ਦੇ ਤੌਰ ਤੇ ਲੜੀ ਜਾਂਦੀਆਂ ਉਹਦੇ ਤੋਂ ਹੀ ਸਾਰੀਆਂ ਪੰਜਾਬ ਦੀਆਂ ਤੇ ਸਗੋਂ ਮੁਲਕ ਦੀਆਂ ਜਥੇਬੰਦੀਆਂ ਲੜਾਈ ਦੇ ਮੈਦਾਨ 'ਚ ਇਹ ਏਕਤਾ ਹੀ ਆ ਇਹ ਤਾਲਮੇਲ ਮੇਲ ਮੇ ਦੀ ਅੱਜ ਮੌਕਾ ਇਹ ਤਾਲਮੇਲ ਮਲਾਕੇ ਸਾਰੇ ਲੜਦੇ ਆਂ ਥੈਂਕ ਯੂ ਕੀ ਨਾ ਮੈਂ ਤੁਹਾਡਾ ਕੀ ਕਹਿਣਾ ਚਾਹਾਂਗਾ ਜਿਹੜਾ ਤੁਸੀਂ ਅੱਜ ਇਹ ਪ੍ਰਦਰਸ਼ਨ ਕਰ ਰਹੇ ਹੋ ਮੇਰਾ ਨਾਮ ਬਲਵਿੰਦਰ ਸਿੰਘ ਜੇਠੂ ਕੇ ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਵਾਲੇ ਦਾ ਦਤ ਨੇ ਅੱਜ ਦਾ ਜਿਹੜਾ ਪ੍ਰੋਗਰਾਮ ਆ ਸਾਡਾ ਇਹ ਤਿੰਨ ਕਿਸਾਨ ਜਥੇਬੰਦੀਆਂ ਵੱਲੋਂ ਆ ਹੈ ਸਾਂਝਾ ਜੋ ਕਿ ਪਿਛਲੇ ਦਿਨਾਂ ਦੇ ਵਿੱਚ ਆਪਣੇ ਖਨੌਰੀ ਤੇ ਜਾਂ ਸੰਘੂ ਬਾਡਰ ਦੇ ਉੱਤੇ ਜੋ ਜ਼ਬਰ ਹੋਇਆ ਉਸ ਜ਼ਬਰ ਦੇ ਖਿਲਾਫ ਆ ਉਹਨਾਂ ਕਿਸਾਨਾਂ ਦੀ ਹਮਾਇਤ ਆ ਉਹ ਸਹਾਇਤਾ ਦੇ ਵਿੱਚ ਅਸੀਂ ਤਿੰਨ ਕਿਸਾਨ ਜਿੱਥੇ ਬੰਦਿਆਂ ਨੇ ਅੱਜ ਦਾ ਜਿਹੜਾ ਪ੍ਰੋਗਰਾਮ ਦਿੱਤਾ ਹੈ ਤੇ ਦੂਜਾ ਇਹਦੇ ਵਿੱਚ ਜੋ ਪਿਛਲੇ ਦਿਨੀਂ ਗੜਿਆਂ ਦੇ ਨਾਲ ਫਸਲਾਂ ਦੀ ਬਹੁਤ ਵੱਡੀ ਤਬਾਹੀ ਹੋਈ ਹੈ। ਅ ਕਣਕ ਤਬਾਹ ਹੋਈ ਹੈ, ਸਰੋਂ ਤਬਾਹ ਹੋਈ ਹੈ, ਹੋਰ ਫਸਲਾਂ ਸਬਜ਼ੀਆਂ ਬਹੁਤ ਵੱਡੀ ਤਬਾਹੀ ਹੋਈ ਹੈ। ਉਹ ਵੀ ਅਸੀਂ ਸਾਡੀ ਮੰਗ ਹੈ ਅੱਜ ਵੀ ਉਹਨਾਂ ਕਿਸਾਨਾਂ ਦੀ ਬਿਨਾਂ ਕਿਸੇ ਦੇਰੀ ਤੋਂ ਜਿਹੜੀ ਗਰਦੌਰੀ ਕਰਾ ਕੇ ਉਹਨਾਂ ਨੂੰ ਜਿਹੜਾ ਬੰਦਾ ਜਿਹੜਾ ਮੁਆਵਜ਼ਾ ਉਹ ਦਿੱਤਾ ਜਾਵੇ। ਤੇ ਨਾਲ ਉਹਨਾਂ ਸੰਬੰਧ ਮੰਗਾ ਦੇ ਵਿੱਚ ਸੰਬੰਧ ਦੇ ਵਿੱਚ ਜਿਹੜੀਆਂ ਉਸ ਮੋਰਚੇ ਦੀਆਂ ਮੰਗਾਂ ਨੇ ਤੇ ਨਾਲ ਇਹ ਫਸਲਾਂ ਦੇ ਮੁਆਵਜ਼ੇ ਦੀ ਜਿਹੜੀ ਮੰਗ ਹੈ ਉਹਨਾਂ ਦਾ ਮੰਗ ਪੱਤਰ ਵੀ ਅਸੀਂ ਬਠਿੰਡਾ ਡੀਸੀ ਸਾਹਿਬ ਨੂੰ ਦੇਣਾ ਹੈ ਤੇ ਉਹਦੇ ਸਾਹਮਣੇ ਦੇ ਵਿੱਚ ਅਸੀਂ ਅੱਜ ਦਾ ਇਹ ਪ੍ਰੋਗਰਾਮ ਜਿਹੜਾ ਕੀਤਾ ਹੈ ਅਗਲੀ ਕੋਈ ਰਣਨੀਤੀ ਤੁਹਾਡੇ ਸੰਘਰਸ਼ ਤੇ ਜਿਸ ਤਰ੍ਹਾਂ ਆंदोलਨ ਚੱਲ ਰਹੇ ਹੋਏਗਾ ਕੋਈ ਅਗਲੀ ਰਣਨੀਤੀ ਬਣਾਈ ਗਈ ਹੈ ਅਗਲੀ ਰਣਨੀਤੀ ਐਸਕੇਮ ਦੀ ਹੈ ਜੋ ਐਸਕੇਮ ਦੀ ਕਾਲ ਆਊਗੀ ਉਹ ਅਸੀਂ ਲਾਗੂ ਕਰਾਂਗੇ ਉਸ ਤੋਂ ਪਹਿਲਾਂ ਐਸਕੇਮ ਨੇ ਸੱਦਾ ਦਿੱਤਾ ਹੀ ਹੋਇਆਗਾ ਕਿ ਜਿਹੜਾ 14 ਮਾਰਚ ਨੂੰ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਬਹੁਤ ਵੱਡਾ ਇਕੱਠ ਕਰਨਾ ਇੱਕ ਮਹਾ ਸੁਮੇਲ ਕਰਨਾ ਕਿਸਾਨ ਮਹਾਸਵੇਲਣ ਉਹਦੇ ਵਿੱਚ ਅਸੀਂ ਜਾਣਾ ਉਸ ਤੋਂ ਬਾਅਦ ਜਿਹੜੀ ਅਗਲੀ ਰਣਨੀਤੀ ਮਾਂ ਕਿਸਾਨ ਇਹਦੀ ਐਸਕੇਮ ਦੀ ਉਹ ਜੋ ਵੀ ਕਾਲ ਆਊਗੀ ਅਸੀਂ ਉਹਨੂੰ